ਭਰਾਵੋ, ਗੱਲ ਕਰਾਂਗੇ ਅੱਜ ਤੋਂ 3 ਮਹੀਨੇ ਪਹਿਲੇ ਜਿਹੜੀ ਪਿਓ ਨੇ ਹੱਥ ਬੰਨ੍ਹ ਕੇ ਕੁੜੀ ਨਹਿਰ ਸੁੱਟਤੀ ਸੀ। ਜਿਹੜਾ ਪਿਓ ਕਹਿੰਦਾ ਸੀ ਮੇਰੀ ਕੁੜੀ ਸਹੀ ਇੰਨੀ, ਉਹ ਗਲਤ ਮੁੰਡਿਆਂ ਨਾਲ ਰਹਿੰਦੀ ਹੈ, ਗਲਤ ਕੰਮ ਕਰਦੀ ਹੈ, ਮੇਰੇ ਕਹਿਣੇ ਤੋਂ ਬਾਹਰ ਹੈ। ਉਹ ਪਿਓ ਨੇ ਗੁੱਸੇ 'ਚ ਆ ਕੇ ਸਟੈਪ ਚੁੱਕਿਆ ਸੀ ਉਹਨੇ, ਉਹ ਲੈ ਗਿਆ, ਉਹਦੀ ਨਾਲ ਘਰ ਵਾਲੀ ਸੀ ਬੰਦੇ ਦੀ। ਉਹ ਦੋਨੇ ਕੁੜੀ ਨੂੰ ਝੂਠ ਮੂਠ ਬੋਲ ਕੇ ਨਹਿਰ ਤੇ ਲੈ ਗਏ ਸੀ। ਨਹਿਰ ਤੇ ਲੈ ਗਏ, ਉਹਦੇ ਹੱਥ ਬੰਨ੍ਹੇ ਦੇ ਸੀ ਕੁੜੀ ਦੇ। ਤੇ ਹਿਸਾਬ ਲਾਓ, ਹੱਥ ਬੰਨ੍ਹੇ ਦੇ ਕੁੜੀ ਨੂੰ ਧੱਕਾ ਦੇ ਦਿੱਤਾ ਨਹਿਰ ਦੇ ਵਿੱਚ। ਆਪਣੇ ਵੱਲੋਂ ਪਿਓ ਨੇ ਕੁੜੀ ਮਾਰਤੀ ਹੈ। ਪਰ ਅਸੀਂ ਮੂਰਖ ਇਨਸਾਨ ਹੈਗੇ ਆ, ਸਾਨੂੰ ਇਹ ਨਹੀਂ ਪਤਾ ਵੀ ਮੌਤ ਸਾਡਾ ਹੱਥ ਵੱਸ ਨਹੀਂ, ਮੌਤ ਦੇਣ ਵਾਲਾ ਪਰਮਾਤਮਾ ਹੀ ਹੈ। ਦੁਨੀਆ ਹੱਕੀ ਬੱਕੀ ਰਹਿ ਗਈ ਹੈ ਇਸ ਗੱਲ ਤੋਂ ਵੀ ਪਿਓ ਨੇ ਹੱਥ ਬੰਨ੍ਹ ਕੇ ਧੀ ਸੁੱਟਤੀ ਹੈ, ਹੱਥ ਖੁੱਲ੍ਹਣੇ ਨਹੀਂ, ਦਿਮਾਗ ਤੇ ਬੜਾ ਲਾਇਆ ਪਿਓ ਨੇ ਕਿ ਹੱਥ ਖੁੱਲ੍ਹਣੇ ਨਹੀਂ, ਤੜਫ ਤੜਫ ਕੇ ਮਰ ਜਾਣੀ ਸੀ। ਉਹ ਕੁੜੀ ਦੇਖੋ 3 ਮਹੀਨੇ ਬਾਅਦ ਜਿੰਦੀ ਹੋ ਕੇ ਬਾਹਰ ਆ ਗਈ ਹੈ। ਉਹ ਕੁੜੀ ਹੁਣ ਬਿਆਨਬਾਜ਼ੀ ਦੇਣ ਡਈ ਹੈ। ਉਹ ਮੈਂ ਦੇਖੋ ਵੀਡੀਓ ਲਾਈ ਦੀ ਆ, ਉਹ ਪਤਾ ਕੀ ਕਹਿਣ ਡਈ ਹੈ? ਕਹਿੰਦੀ, ਮੇਰੇ ਪਿਓ ਨੇ ਮੈਨੂੰ ਧੱਕਾ ਮਾਰ ਕੇ ਸੁੱਟਿਆ ਸੀ ਤੇ ਮੇਰਾ ਹੱਥ ਚੁੰਨੀ ਬੰਨ੍ਹੀ ਦੀ ਸੀ, ਚੁੰਨੀ ਸੀ ਢਿੱਲੀ, ਚੁੰਨੀ ਖੁੱਲ੍ਹ ਗਈ ਹੈ ਤੇ ਉੱਥੇ ਲਾਗੇ ਸਰੀਆ ਸੀ, ਸਰੀਏ ਨੂੰ ਮੈਂ ਫੜ ਕੇ ਤੇ ਮੈਂ ਬਾਹਰ ਆ ਗਈ, ਮੈਂ ਬਚ ਗਈ ਹਾਂ। ਕਹਿਣ ਦਾ ਭਾਵ ਇਹੀ ਹੈ, ਵਾਕਈ ਯਾਰ, ਰੱਬ ਦੇ ਰੰਗ ਦੇਖੋ, ਉਹ ਕੁੜੀ ਜਿੰਦੀ ਹੋ ਗਈ ਹੈ, ਜਿੰਦੀ ਨਿਕਲੀ ਹੈ, ਬਚ ਗਈ ਕੁੜੀ। ਇਹ ਤੋਂ ਸਾਬਤ ਹੁੰਦਾ ਹੈ ਕਿ ਰੱਬ ਜਿਹਨੂੰ ਚਾਹੇ, ਉਹ ਰੱਬ ਹੀ ਮਾਰ ਸਕਦਾ, ਬੰਦਾ ਕੁਛ ਨਹੀਂ ਕਰ ਸਕਦਾ ਭਰਾਵੋ। ਬੰਦੇ ਤੋਂ ਡਰਨ ਦੀ ਜ਼ਰੂਰਤ ਨਹੀਂ, ਰੱਬ ਤੋਂ ਡਰਿਆ ਕਰੋ। ਤੇ ਉਹ ਦੇਖੋ ਕੁੜੀ ਹੁਣ, ਪੱਤਰਕਾਰ ਨੇ ਕੁੜੀ ਨੂੰ ਸਵਾਲ ਪੁੱਛਿਆ ਕਿ ਜਿਹੜੇ ਤੁਹਾਡੇ ਪਿਓ ਨੇ ਤੁਹਾਨੂੰ ਹੱਥ ਬੰਨ੍ਹ ਕੇ ਨਹਿਰ ਸੁੱਟਿਆ ਹਾ, ਤੁਸੀਂ ਹੁਣ ਉਹ ਪਿਓ ਬਾਰੇ ਕੀ ਕਹਿਣਾ ਚਾਹੁੰਦੇ ਹੋ? ਵਾਕਈ ਯਾਰ, ਕਹਿੰਦੇ ਧੀਆਂ ਧੀਆਂ ਹੁੰਦੀਆਂ। ਕੁੜੀ ਦਾ ਬਿਆਨ ਆਇਆ ਵੀ ਨਹੀਂ, ਮੈਂ ਆਪਣੇ ਪਿਓ ਨੂੰ ਸਜ਼ਾ ਨਹੀਂ ਦੇਣਾ ਚਾਹੁੰਦੀ, ਸਜ਼ਾ ਉਹਦੀ ਮਾਫ ਕਰੋ। ਦੇਖ ਲਓ ਇੱਕ ਧੀ ਦਾ ਦੇਖੋ ਬਿਆਨ, ਦੇਖੋ ਧੀ ਦਾ ਬਿਆਨ ਦੇਖੋ, ਉਹ ਕੀ ਬਿਆਨ ਦੇ ਰਹੀ ਹੈ। ਗੱਲਾਂ ਹੈ ਨਿੱਕੀ ਨਿੱਕੀਆਂ ਜਿਹੀਆਂ, ਪਰ ਗੱਲਾਂ ਸੋਚਣ ਵਾਲੀਆਂ ਬੜੀਆਂ। ਉਹ ਕਹਿੰਦੀ, ਮੇਰੇ ਪਿਓ ਨੂੰ ਨਾ ਜੇਲ੍ਹ ਕਰੋ, ਉਹਨੂੰ ਰਿਹਾਅ ਕਰ ਦਿਓ। ਜਿਹੜੇ ਬੰਦੇ ਨੇ ਜਿਹਨੂੰ ਹੱਥ ਬੰਨ੍ਹ ਕੇ ਸੁੱਟੇ ਦਾ ਹੋਏ, ਮਾਰ ਦਿੱਤਾ ਹੋਏ, ਉਹ ਫੇਰ ਉਹ ਕਹਿਣੀ, ਨਹੀਂ, ਮੇਰੇ ਪਿਓ ਨੂੰ ਨਹੀਂ ਮਾਰਨਾ। ਇਹ ਹੁੰਦਾ ਪਿਓ ਧੀ ਦਾ ਪਿਆਰ।
ਧੀਆਂ ਦੇ ਪਿਆਰ ਨੂੰ ਸਮਝਿਆ ਕਰੋ। ਗਲਤੀ ਆਪਣੀ ਹੁੰਦੀ ਹੈ, ਮਾਂ ਪਿਓ ਦੀ ਗਲਤੀ ਹੁੰਦੀ ਹੈ ਵੀ ਜਿਹੜੇ ਸਾਨੂੰ ਪਤਾ ਹੁੰਦੇ ਹੋਏ ਵੀ ਅਸੀਂ ਉਹਨਾਂ ਨੂੰ ਗੌਰ ਨਹੀਂ ਕਰ ਸਕਦੇ। ਧੀ ਪੁੱਤਰ ਤੇ ਗੌਰ ਰੱਖੋ ਹਾਂ, ਕੀ ਹੋ ਜਾਏਗਾ? ਕੁਛ ਨਹੀਂ ਹੋਣ ਲੱਗਾ, ਫੇਰ ਨਹੀਂ ਵਿਗੜਦੇ। ਅਸੀਂ ਆਪਣੀ ਖੁੱਲ੍ਹ ਦੇ ਦਾਂਗੇ, ਅਸੀਂ ਕਿਤੇ ਤੁਰੀ ਫਿਰਾਂਗੇ, ਉਹ ਕਿਤੇ ਤੁਰੀ ਫਿਰਨਗੇ, ਫੇਰ ਕੰਮ ਖਰਾਬ ਗੜਬੜੀ ਹੁੰਦੀ ਹੈ ਮੇਰੇ ਭਰਾਵੋ, ਫੇਰ ਗੜਬੜੀ ਹੁੰਦੀ ਹੈ। ਸਾਡੀ ਆਪਣੀ ਕਮੀ ਹੁੰਦੀ ਹੈ, ਅਸੀਂ ਕਹਿੰਦੇ ਸਾਡੀ ਔਲਾਦ ਮਾੜੀ ਨਿਕਲ ਗਈ ਹੈ। ਔਲਾਦ ਨੂੰ ਪੁੱਛੋ ਹਾਂ ਤੁਸੀਂ, ਕਿਉਂ ਨਹੀਂ ਪੁੱਛਦੇ ਤੁਸੀਂ ਔਲਾਦ ਨੂੰ? ਕਿੱਥੋਂ ਆਣ ਡੇ ਹੋ, ਕਿੱਥੋਂ ਜਾਣ ਡੇ ਹੋ, ਕੀ ਕਰਨ ਡੇ ਹੋ? ਬਾਕੀ ਯਾਰ, ਇਹ ਤੇ ਜਿਹੜੀ ਕੁੜੀ ਜਿੰਦੀ ਵਾਪਸ ਆ ਗਈ ਆ, ਇਹਦਾ ਤੇ ਬਾਕੀ ਯਾਰ ਮੰਨਣੇ ਵਾਲੀ ਗੱਲ ਆ ਇਹ ਤੇ ਰੱਬ ਨੂੰ। ਬਾਕੀ ਭਰਾਵੋ, ਕਹਿੰਦੇ ਵੀ ਮਾਰਨ ਵਾਲਾ ਵੀ ਉਹ, ਬਚਾਉਣ ਵਾਲਾ ਵੀ ਉਹ। ਬਾਕੀ ਸਿੱਖਿਆ ਇਹੀ ਵੀਡੀਓ ਤੋਂ ਮਿਲਦੀ ਹੈ ਵੀ ਆਪਣੇ ਘਰ ਨੂੰ ਕੰਟਰੋਲ 'ਚ ਰੱਖੋ, ਬੱਚਿਆਂ ਨੂੰ ਕੰਟਰੋਲ 'ਚ ਰੱਖੋ, ਹਰ ਚੀਜ਼ ਤੇ ਕੰਟਰੋਲ ਕਰਕੇ ਰੱਖੋ, ਫਿਰ ਸ਼ਾਇਦ ਇਹ ਨੌਬਤ ਨਹੀਂ ਆਏਗੀ, ਫਿਰ ਇਹ ਨੌਬਤ ਨਹੀਂ ਆ ਸਕਦੀ। ਬਾਕੀ ਤੇ ਯਾਰ ਚਲੋ, ਕੁੜੀ ਦੀ ਵਧੀ ਦੀ ਬਚ ਗਈ ਆ, ਨਹੀਂ ਤੇ ਜਿਹਦਾ ਹੱਥ ਬੰਨੇ ਸੀ, ਏਦਾਂ ਬਚਣਾ ਔਖਾ ਸੀ। ਸਾਰਾ ਵੈਸੇ ਪੰਜਾਬ ਵੈਸੇ ਪੂਰਾ ਹੈਰਾਨ ਹੋ ਗਿਆ, ਦੁਨੀਆ ਹੈਰਾਨ ਹੋ ਗਈ ਹੈ, ਪੰਜਾਬ ਕੀ ਹੈ, ਦੁਨੀਆ ਹੈਰਾਨ ਹੋ ਗਈ ਹੈ। ਤੇ ਕੁੜੀ ਬਚ ਕਿੱਦਾਂ ਗਈ, ਪਾਣੀ ਸੁੱਟੀ ਦੀ ਵਿੱਚ ਉਹ ਵੀ। ਕਹਿੰਦੇ ਹੱਥ ਬੰਨ੍ਹ ਕੇ ਵੀ, ਖੁੱਲੇ ਹੱਥ ਕਦੇ ਸੁੱਟ ਕੇ ਕਰੇ ਪਾਣੀ ਸੁੱਟੋ ਤਾਂ ਨਹੀਂ ਬੱਚਾ ਬਚਦਾ। ਤੇ ਅਗਲੀ ਹੱਥ ਬੰਨੇ ਦੇ ਤਾਂ ਹੀ ਬਚ ਗਈ ਅਗਲੀ। ਵਾਹ ਪਰਮਾਤਮਾ ਰੱਬਾ, ਤੂੰ ਪੂਰੀ ਦੁਨੀਆ ਦੀਆਂ ਅੱਖਾਂ ਖੋਲ੍ਹ ਤੀਆਂ। ਤੇ ਬਾਕੀ ਭਾਜੀ ਇਹੀ ਹੈ, ਸਾਰ ਅਰਥ ਇਹੀ ਹੈ, ਪੂਰੀ ਗੱਲ ਦਾ ਨਿਚੋੜ ਇਹੀ ਨਿਕਲਦਾ, ਆਪਣੀ ਧੀ ਜਿਸਲੇ ਜਵਾਨ ਹੁੰਦੀ ਹੈ ਨਾ, ਉਹ ਤੇ ਨਿਗਾਹ ਰੱਖਣੀ ਚਾਹੀਦੀ ਸਾਨੂੰ ਕਿ ਧੀ ਸਾਡੀ ਕਰਨ ਕੀ ਡਈ ਹੈ, ਜਾਣ ਕਿਤੇ ਡਈ ਹੈ। ਇਹ ਗੱਲ ਬਣਨੀ ਆ, ਏਦਾਂ ਨਹੀਂ ਅਸੀਂ ਧੱਕੇ ਨਾਲ ਹੀ ਮਾਰੀ ਜਾਵਾਂਗੇ, ਉਹ ਗੱਲ ਨਹੀਂ ਬਣਨੀ। ਜੈ ਸ਼੍ਰੀ ਰਾਮ।